ਅੱਜ ਫਸ ਗਿਆ ਮੈਂ ਗਿੱਦੜਬਾਹੇ ਵਾਲੇ ਸੇਠਾਂ ਨਾਲ, ਸ਼ਾਹੂਕਾਰਾਂ ਨਾਲ। ਇੱਧਰ ਮਾਨ ਸਾਹਿਬ, ਇੱਧਰ ਜਾ ਜੀ, ਇੱਧਰ ਸ਼ਾਹ ਜੀ। ਵੀ ਤੁਸੀਂ ਇਹ ਦੇਖ ਲਓ ਵੀ ਕਮਾਲ ਦੇ ਬੰਦੇ ਆ, ਪਹਿਲੇ ਬੰਦੇ ਇਹ ਜਿਹੇ ਜਿਹੜੇ ਰ- ਸਿਰਫ ਚਾਹ ਪੀਣਾ ਆਮ ਕਿੰਨੇ ਦਸ ਵੀਹ ਰੁਪਏ ਦਾ ਕੱਪ ਆ ਚਾਹ ਦਾ, ਤੇ ਤੁਸੀਂ ਇਹ ਦੇਖ ਲਓ ਵੀ ਉਹ ਪੀਣਾ ਸੀ ਇੰਨੀ ਪਟਿਆਲੇ, ਬਠਿੰਡੇ ਤੋਂ ਪਟਿਆਲੇ ਆ ਗਿਆ ਸੀ ਇੰਨੀ ਦੂਰ ਸਿਰਫ ਚਾਹ ਪੀਣ। ਬਾਬੇ ਦੀ ਕੰਟੀਨ ਤੇ ਚਾਹ ਪੀ ਕੇ ਆਉਣੇ ਬਾਈ, ਇੱਥੇ ਲਿਆਏ। ਹੁਣ ਆਪਾਂ ਕਿੱਥੇ ਜਾ ਕੇ?
ਬਹੁਤ ਵਧੀਆ ਕੰਟੀਨ ਖੋਲੀ ਅੰਦਰ ਬੰਬੇ।
ਜਸ਼ੂ ਕਿੱਥੇ ਆ ਗਏ?
ਹੁਣ ਆਪਾਂ ਪਟਿਆਲੇ ਪਹੁੰਚਣ ਵਾਲੇ ਆ ਜੀ।
ਢੱਡੀਆਂ ਦੇ ਕੋਲ ਪਹੁੰਚਣਾ, ਢੱਡੀਆਂ ਕੋਲੇ।
ਇਹ ਚਾਹ ਚਾਹ ਕਹਿੰਦੇ ਕਹਿੰਦੇ ਮੈਨੂੰ ਰਾਮਪੁਰੋਂ ਦੇ ਕੋਲ ਇੱਥੇ ਲਿਆਏ ਬਠਿੰਡੇ। ਇਹ ਭੈੜੇ ਸੇਠ ਹੈ, ਸ਼ਾਹੂਕਾਰ ਬੰਦੇ ਆ ਇਹ ਇਹ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਹੁੰਦੇ। ਮੈਂ ਮਾੜਾ ਜਿਹਾ ਬਸ ਗੱਲੀ ਕੀ ਲਾ ਲਿਆ ਮੈਨੂੰ, ਤੇ ਇੱਧਰ ਜਸ਼ੂ ਨੇ ਚੱਕ ਦੀ ਖਿੱਚਦੀ ਗੱਡੀ ਕਹਿੰਦੇ ਹੁੰਦੀ ਤੇ ਲਓ।
Hypnotise ਕਰ ਲਿਆ।
ਹਾਂ, ਇਹ
Hypnotise ਕਰ ਲਿਆ।
ਕਹਿੰਦੇ ਐਨ ਆਰ I ਕਰ ਲਿਆ ਕਰੀ।
ਕਲੌਂਜੀ ਤੇ ਮੇਥੀ ਦੇ ਮਿਕਸ ਬਣਾ ਕੇ ਤੇ ਇਹਨਾਂ ਨੇ ਜਿਹੜੀ ਆ ਉੱਪਰ ਲਾਏ ਵੀ ਆ।
ਅੱਛਾ, ਤਿਲ ਲਾਤੇ, ਸੀਡ ਲਾਤੇ, ਤਿਲ ਲਾਤੇ।
ਸੀਡ ਸੀਡ ਜਿਹੜੇ ਤਿਲ, ਹਾਂ, ਉਹ ਲਾਏ ਵੇ ਆ ਤੇ ਬਹੁਤ ਵਧੀਆ, ਬਹੁਤ ਟੇਸਟੀ ਆ, ਬੜੇ ਨਜ਼ਾਰੇ ਆ। ਮੈਂ ਖਾ ਕੇ ਦੇਖਿਆ, ਬਹੁਤ ਨਹੀਂ ਬਹੁਤ ਬਹੁਤ ਟੇਸਟੀ।
ਕਿਆ ਬਾਤ, ਚਾਹ ਵੀ ਕਾਫੀ ਟਾਈਪ ਬਣਾਈ ਆ ਪੂਰੀ ਹਨਾ, ਨਜ਼ਾਰੇਦਾਰ ਤੇ ਕੈਨੇਡਾ ਸਟਾਈਲ ਪੂਰਾ, ਠੀਕ ਹੈ ਨਾ? ਇਹੋ ਜੀ ਗੱਲਬਾਤ ਆ ਪਰਮੇਸ਼ਰ ਦਵਾਰ ਦੀ ਤੇ ਬਹੁਤ ਹੀ ਵਧੀਆ ਲੱਗਿਆ। ਤੇ ਬਾਕੀ ਮਤਲਬ ਕਿ ਅੱਜ ਖੁਸ਼ ਕਰਤਾ ਦਿਲ ਮਾਨ ਸਾਹਿਬ ਨੇ। ਤੇ ਮਾਨ ਕਹਿੰਦਾ ਸਪੈਸ਼ਲ ਚਾਹ ਪੀਣਾ ਆਪਾਂ ਪਰਮੇਸ਼ਰ ਦਵਾਰ ਉੱਥੇ ਚੱਲਦੇ ਆ ਪਟਿਆਲੇ।
ਆ ਆ ਇਹਨਾਂ ਦੇ ਆ ਜਿਹੜੇ ਹੈਗੇ ਆ ਇਹਨਾਂ ਦੇ ਆ ਇਹਨਾਂ ਦੇ ਸ਼ੂਗਰ ਫ੍ਰੀ ਆ ਬਿਸਕਿਟ ਜਿਹੜੇ।
ਲੈ ਦਈਏ।
ਅੱਛਾ, ਇਹ ਕੀ ਬਾਤ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਮਿਲਦੇ ਹਾਂ ਅੱਜ ਇੱਕ ਨਵੀਂ ਗੱਲਬਾਤ ਦੇ ਨਾਲ। ਅੱਜ ਫਸ ਗਿਆ ਮੈਂ ਗਿੱਦੜਬਾਹੇ ਵਾਲੇ ਸੇਠਾਂ ਨਾਲ, ਸ਼ਾਹੂਕਾਰਾਂ ਨਾਲ। ਇੱਧਰ ਮਾਨ ਸਾਹਿਬ, ਇੱਧਰ ਜਾ ਜੀ, ਇੱਧਰ ਸ਼ਾਹ ਜੀ ਸਾਡੇ ਆ ਦੇਖੋ, ਠੀਕ ਹੈ ਨਾ? ਉਹਨੇ ਕਿਹਾ ਮੈਨੂੰ ਲੱਦ ਲਿਆਏ ਘਰੋਂ, ਲੈ ਕੇ ਪਤਾ ਨਹੀਂ ਕਿੱਥੇ ਜਾਂਦੇ ਆ। ਤੇ ਜੇ ਕੋਈ ਗੱਲਬਾਤ ਹੋਈ ਬਾਈ ਘੇਰ ਲਿਓ, ਤੋਂ ਬਾਅਦ ਇਹਨਾਂ ਨੂੰ ਫੜ ਲਿਓ, ਪੁੱਛਿਓ ਜ਼ਰੂਰ ਇਹਨਾਂ ਨੂੰ ਜਿੱਥੇ ਵੀ ਟੱਕਰੇ ਤੁਹਾਨੂੰ ਵੀ ਬੰਦਾ ਬਾਈ ਕਿੱਥੇ ਛੱਡ ਕੇ ਆਂਦਾ ਇਹ।
ਜਿਹੜੇ ਆਪਦੀ ਮਰਜ਼ੀ ਨਾਲ ਲਾਵਾਂਗੇ, ਆਪਦੀ ਮਰਜ਼ੀ ਨਾਲ।
ਚਲੋ ਦੇਖਦੇ ਹਾਂ ਹੁਣ ਅੱਜ ਸ਼ਾਮ ਤੱਕ ਆਪਾਂ ਜੇ ਇਹਨਾਂ ਦੇ ਹਵਾਲੇ ਆ ਤੇ ਕਿੱਥੇ ਫਿਰ ਸ਼ਾਹ ਆਪਾਂ ਨੂੰ ਅੱਜ ਕੀ ਕੁਛ ਕਰਦੇ ਤੇ ਕਿੱਥੇ ਜਾਂਦੇ ਆ। ਤੇ ਆਜੋ ਫਿਰ ਦਿਖਾਉਣੇ ਤੇ ਤੁਹਾਨੂੰ ਮਿਲਾਉਣੇ ਆ ਬਾਈ ਜੀ, ਠੀਕ ਹੈ ਜੀ, ਆਜੋ ਫਿਰ। ਆ ਜਿੰਨੀਆਂ ਸਵਾਰੀਆਂ ਅੱਜ ਆਪਾਂ ਨੂੰ ਮਿਲ ਰਹੀਆਂ ਹੁਣ ਆਹ ਮੋਟਰਸਾਈਕਲ ਵਾਲੇ ਸਾਰੇ ਟ੍ਰਿਪਲ ਸਵਾਰੀ ਆ ਹਨਾ, ਤਿੰਨ ਤਿੰਨ ਤੋਂ ਘੱਟ ਕੋਈ ਨਹੀਂ ਜਾ ਰਿਹਾ। ਬਾਕੀ ਸੜਕਾਂ ਛੁੜਕਾਂ ਵਾਲੀ, ਰੋਡਾਂ ਵਾਲੀ ਗੱਲਬਾਤ ਵਧੀਆ। ਆ ਸਾਡਾ ਬੰਦਾ ਆਰਾਮ ਫਰਮਾ ਰਿਹਾ ਹੈ।
ਲੱਸੀ ਪਿਆ ਦਈਦੀ ਤੜਕੇ ਤੇ ਸੌ ਜਾਂਦੀ ਹੈ।
ਤੜਕੇ ਸਮਾ ਦਿੰਦਾ ਦਸ ਮਿੰਟ ਲਾ ਕੇ, ਉਦੋਂ ਬਾਅਦ ਫਿਰ ਮੈਨੂੰ ਐ ਲੱਗਦਾ ਵੀ ਆਹ ਟੋਲ ਪਲਾਜ਼ੇ ਨੇ ਪੰਜਾਬ ਜਾਊਂਗੀ ਦੱਬ ਲਿਆ ਹਨਾ ਜੀ।
ਯਾਰ ਤਿੰਨ ਕਿੰਨੇ ਆ ਗਏ ਆਪਾਂ ਨੂੰ? ਤੇਰਾਂ।
ਹਾਂ, ਤਿੰਨ।
ਤੀਜਾ ਤੇ ਚੌਥਾ ਆਪਾਂ ਨੂੰ ਰਾਮਪੁਰੇ ਵਾਲਾ ਪੈ ਗਿਆ।
ਤੀਜਾ ਪੈ ਗਿਆ। ਵੀ ਇਹ ਬਹੁਤ- ਇਹ ਵੀ ਬਹੁਤ ਵੱਡੀ ਮਾਰ ਲੱਗੀ ਨੇ ਟੋਲ ਪਲਾਜ਼ੇ ਵਾਲੀ।
ਹੂੰ।
ਟੱਪੜਾ ਟੱਪਦਾ ਟੱਪਦੇ।
ਉੱਥੇ ਬਹੁਤ ਘੱਟ ਆ ਕੈਨੇਡਾ ਚ ਐ।
ਮੈਂ ਤਾਂ ਕੱਲ ਸਾਈ ਨਹੀਂ ਸੀ ਕਰੀ ਤੇ ਰੇਜੀ ਮੇਰੇ ਨਾਲ।
ਬੜਾ ਟਾਈਮ ਲਾਉਂਦਾ ਹੈ ਇੱਥੇ ਵੀ। ਉੱਥੇ ਸਿਸਟਮ ਉੱਥੇ ਨਾਲ ਦੀ ਨਾਲ ਝਟਪਟ ਸੌ ਦੀ ਸਪੀਡ ਤੇ ਜਾਂਦੀ ਹੈ ਗੱਡੀ, ਸੌ ਦੀ ਸਪੀਡ ਤੇ ਉਹਦੀ ਪਤਾ ਲੱਗ ਚੱਕ ਲੈਂਦੇ ਇਹ ਤੋਂ ਪੈਸੇ।
ਲੈ ਚੱਕਦੇ ਨਹੀਂ ਚੌਕ ਦੇ।
ਚਾਰ ਸੀ ਲਾ ਦੇ, ਡੀ ਐਲ ਚਾਰ।
ਬੜਾ ਜੱਬ ਖਾਨਾ।
ਕੰਟੀਨ ਬਹੁਤ ਵਧੀਆ ਖੋਲਤੀ ਇੱਥੇ।
ਭੁੱਖ ਲੱਗੀ ਇਹਦੇ ਮੈਨੂੰ ਤਾਂ ਆਪ।
ਇਹ ਪਤਾ ਨਹੀਂ ਮੈਨੂੰ ਢੰਡਰੀਆਂ ਕਹਿੰਦੇ ਉੱਥੇ ਢੰਡਰੀਆਂ ਬਾਬੇ ਦੀ ਕੰਟੀਨ ਤੇ ਚਾਹ ਪੀ ਕੇ ਆਉਣੇ ਬਾਈ, ਇੱਥੇ ਲਿਆਏ। ਹੁਣ ਆਪਾਂ ਕਿੱਥੇ ਜਾ ਕੇ?
ਬਹੁਤ ਵਧੀਆ ਕੰਟੀਨ ਖੋਲੀ ਅੰਦਰ ਬੰਬੇ।
ਜਸ਼ੂ ਕਿੱਥੇ ਆ ਗਏ?
ਹੁਣ ਆਪਾਂ ਪਟਿਆਲੇ ਪਹੁੰਚਣ ਵਾਲੇ ਆ ਜੀ।
ਢੱਡੀਆਂ ਦੇ ਕੋਲ ਪਹੁੰਚਣਾ, ਢੱਡੀਆਂ ਕੋਲੇ।
ਇਹ ਚਾਹ ਚਾਹ ਕਹਿੰਦੇ ਕਹਿੰਦੇ ਮੈਨੂੰ ਰਾਮਪੁਰੋਂ ਦੇ ਕੋਲ ਇੱਥੇ ਲਿਆਏ ਬਠਿੰਡਿਓ।
ਹਾਂ।
ਐਡੇ ਭੈੜੇ ਸੇਠ ਹੈ, ਸ਼ਾਹੂਕਾਰ ਬੰਦੇ ਆ ਇਹ ਪੂਰੇ, ਇਹ ਬੰਦੇ ਨੂੰ ਪਤਾ ਹੀ ਨਹੀਂ ਲੱਗ ਦਿੰਦੇ। ਮੈਂ ਮਾੜਾ ਜਿਹਾ ਬਸ ਗੱਲੀ ਕੀ ਲਾ ਲਿਆ ਮੈਨੂੰ, ਤੇ ਇੱਧਰ ਜਸ਼ੂ ਨੇ ਸ਼ਾਹ ਨੇ ਚੱਕ ਦੀ ਖਿੱਚਦੀ ਗੱਡੀ ਕਹਿੰਦੇ ਹੁੰਦੀ। ਤੇ ਲਓ ਹੁਣ ਮੂਹਰੇ।
Hypnotise ਕਰ ਲਿਆ, Hypnotise ਕਰ ਲਿਆ,
ਹਾਂ, ਇਹ ਪ੍ਰੋਡਕਟ ਕਹਿੰਦੇ ਐਨ ਆਰ ਆਈ ਕਰ ਲਿਆ ਕੈਨੇਡਾ ਕਹੇ।
Hypnotise ਕਰ ਲਿਆ।
ਚਾਹ ਚੁ ਪੀ ਕੇ ਫਿਰ ਤੁਹਾਨੂੰ ਦਿਖਾਉਣੇ ਆ ਗਾਂ ਮੂਹਰੇ ਕਿੱਥੇ ਮਿਲਦੇ ਆ, ਕਿੱਥੇ ਖੜਦੇ ਆ ਫਿਰ, ਹਨਾ ਜੀ। ਹਲੇ ਪਲਾਨ ਕੋਈ ਨਹੀਂ ਦੱਸਿਆ ਇਹਨਾਂ ਨੇ ਮੈਨੂੰ ਕੁਝ ਨਹੀਂ, ਮੂਹਰੇ ਕਰਨਾ ਕੀ ਆ ਹਲੇ ਉਹ ਗਾਂਹ ਪਤਾ ਲੱਗੂ ਵੀ ਹਲੇ ਕੀ ਕਰਨਾ। ਬਸ ਦੱਸੀ ਜਾਂਦੇ ਵੀ ਕੁਝ ਕਰਨਾ, ਕੋਈ ਕੰਮ ਆ, ਕੋਈ ਕੰਮ ਆ ਕਰਨਾ।
ਵੀ ਜਿੱਥੇ ਰੋਡ ਜਾਏਗੀ ਉੱਥੇ ਜਾਈ ਚੱਲਾਂਗੇ ਅਸੀਂ।
ਜੇ ਜਾਸਤਾ ਨੇ ਜਾਣਾ ਨਹੀਂ ਸਾਡੇ ਨਾਲ।
ਇਹ ਵੀ ਸਹੀ ਆ।
ਯਾ
ਚਲੋ ਜੀ, ਗਾਂਹ ਦੇਖਦੇ ਆ ਫਿਰ ਕਿੱਥੇ ਲਾਉਂਦੇ ਆ, ਤੁਹਾਨੂੰ ਦਿਖਾਉਣੇ ਆ ਤੁਹਾਨੂੰ ਆਪਾਂ। ਲਓ ਜੀ, ਆ ਅਸੀਂ ਪਰਮੇਸ਼ਰ ਦਵਾਰ ਸਾਹਮਣੇ, ਕਰੋ ਦਰਸ਼ਨ ਬਾਈ।
ਇੱਥੇ ਲਾ ਕੇ
ਦੇਖ ਲਓ ਬੰਦੇ ਨੂੰ ਚਾਹ ਪਿਉਣ ਕਿੱਥੇ ਲੈ ਕੇ ਆਇਆ ਇਹ ਹੈ। ਇੱਥੇ ਚਾਹ ਪੀਵਾਂਗੇ ਹੁਣ ਅਸੀਂ, ਸਪੈਸ਼ਲ ਚਾਹ ਪੀਣ ਆਏ ਆ ਅਸੀਂ। ਕਿੰਨੇ ਕਿਲੋਮੀਟਰ ਤੋਂ ਆਏ ਆ ਆਪਾਂ? ਹੈਗਾ ਡੇਢ ਸੌ ਕਿਲੋਮੀਟਰ।
ਡੇਢ ਸੌ ਕਿਲੋਮੀਟਰ।
ਹਾਂ, ਡੇਢ ਸੌ ਕਿਲੋਮੀਟਰ ਚਾਹ ਪੀਵਾਂਗੇ। ਚਾਹ ਪੀਓ, ਲੱਸੀ ਪੀਓ, ਮਿਲਕ ਬਦਾਮ ਪੀਓ, ਦੇਸੀ ਘਿਓ ਪੀਓ ਤੇ ਸੌਫਟੀ ਲਓ, ਜੋ ਮਰਜ਼ੀ ਲਓ। ਹੁਣ ਅਸੀਂ ਲਵਾਂਗੇ ਚਾਹ ਤੇ ਇੱਥੇ ਮੱਠੀਆਂ ਬਾਈ, ਤੇ ਫਿਰ ਫਿਰ ਦਿਖਾਉਣੇ ਆ ਤੁਹਾਨੂੰ ਕੀ ਗੱਲਬਾਤ ਹੈ।
ਕਾਰ ਫਿਰ ਸਟਾਰਟ ਹੀ ਕਰਦਾ ਬੰਦਾ।
ਵੀ ਗੁਰੂ ਘਰ ਬਾਈ ਬਹੁਤ ਸੋਹਣਾ ਬਣਿਆ ਹੋਇਆ ਸਫਾਈ ਦੇ ਮਾਮਲੇ 'ਚ, ਹੋਰ ਗੱਲਾਂ ਬਾਤਾਂ ਦੇ ਮਾਮਲੇ 'ਚ। ਮੈਂ ਪਹਿਲਾਂ ਵੀ ਸੁਣਿਆ ਵੀ ਅੰਦਰੋਂ ਬਹੁਤ ਸੋਹਣਾ, ਸਫਾਈ ਦੇਖ ਕੇ ਤਾਂ ਮਨ ਖੁਸ਼ ਹੋ ਗਿਆ ਬਾਈ ਮੇਰਾ ਤਾਂ ਬਿਲਕੁਲ। ਤੁਸੀਂ ਐ ਮੰਨੋ ਐਜ਼ ਏ ਕੈਨੇਡਾ ਬਸ, ਠੀਕ ਹੈ ਨਾ। ਦੇਖਦੇ ਹਾਂ, ਚਲੋ ਜੀ ਅੰਦਰ ਕਿਹੜਾ। ਹਾਂਜੀ, ਕੁਛ ਲੈ ਲਓ, ਸੈਂਡਵਿਚ ਲੈਣਾ ਸੈਂਡਵਿਚ ਲੈ ਲਓ। ਤੇ ਇਹ ਜਿਹੀਆਂ ਗੱਲਾਂ ਬਾਤਾਂ ਬਾਈ ਜੀ। ਤੇ ਕੰਟੀਨ ਬਹੁਤ ਵਧੀਆ ਇਹ, ਤੇ ਜੇ ਕੋਈ ਵੀਰ ਭਰਾ ਖਾਣ ਪੀਣ ਦਾ ਸ਼ੌਕੀਨ ਹੈ, ਸੈਂਡਵਿਚ ਦਾ, ਮੱਠੀਆਂ ਦਾ, ਸ਼ੱਕਰਪਾਰਿਆਂ ਦਾ, ਗੁੜ ਵਾਲੇ ਸ਼ੱਕਰਪਾਰਿਆਂ ਦਾ, ਬਹੁਤ ਸਮਾਨ ਅੰਦਰ ਤੇ ਵਧੀਆ ਗੱਲਬਾਤ ਹੈ। ਅੰਦਰੋਂ ਵੀ ਚੱਲ ਕੇ ਤੁਹਾਨੂੰ ਦਿਖਾ ਕੇ ਲਿਆਉਣੇ ਆ। ਲਓ ਜੀ ਬਾਈ ਜੀ, ਆ ਗਏ ਹੁਣ ਆਪਾਂ ਅੰਦਰਲੇ ਪਾਸੇ ਸਟੋਰ ਦੇ। ਆ ਮਾਰੋ ਸਾਹਮਣੇ ਵਾਲੇ ਪਾਸੇ ਨਿਗਾਹ ਤੁਸੀਂ। ਆ ਜਿਹੜਾ ਸਮਾਨ ਸਾਰਾ ਤੁਸੀਂ ਦੇਖਦੇ ਹੋ, ਮੱਠੀਆਂ, ਸ਼ੱਕਰਪਾਰੇ ਜਾਂ ਤੁਸੀਂ ਸ਼ੱਕਰ, ਗੁੜ ਵੀ ਹੋਰ ਜਿੰਨੀਆਂ ਚੀਜ਼ਾਂ ਤਿਆਰ ਕਰੀਆਂ ਜਾਂਦੀਆਂ, ਸਾਰਾ ਦੇਸੀ ਘਿਓ ਦਾ ਮਟੀਰੀਅਲ ਤਿਆਰ ਕੀਤਾ ਨਾ। ਜਿੰਨੇ ਕੁੱਕੀਆਂ ਜੋ ਬਿਸਕੁਟ ਸਾਰੇ ਤਿਆਰ ਕਰੇ ਹੋਏ ਆ ਪਏ ਆ। ਜਿੰਨੀ ਮੋਸਟਲੀ ਆਈਟਮ ਹੈ ਸ਼ੱਕਰ, ਸਾਰਾ ਕੁਝ ਇਹ ਦੇਸੀ ਘਿਓ ਦਾ ਬਣਿਆ ਹੋਇਆ, ਤੁਸੀਂ ਇਹ ਮੰਨੋ, ਠੀਕ ਹੈ ਜੀ। ਤੇ ਸਾਫ ਸਫਾਈ ਦਾ ਪੂਰਾ ਪ੍ਰਬੰਧ ਆ, ਪੂਰੀ ਬਹੁਤ ਸੋਹਣੀ ਤੇ ਬਹੁਤ ਵਧੀਆ ਗੱਲਬਾਤ ਹੈ। ਆਮ ਮੈਨੂੰ ਇਹੋ ਜਿਹੀ ਕੋਈ ਸਫਾਈ ਵਾਲੀ ਜਾਂ ਆਪਾਂ ਕੋਈ ਸਟੋਰ ਜਾਂ ਕੋਈ ਕੰਟੀਨ ਆਸੇ-ਪਾਸੇ ਕੋਈ ਦਿਖੀ ਨਹੀਂ। ਆ ਜਿੰਨੀਆਂ ਮਠਿਆਈਆਂ, ਜੋ ਮਠਿਆਈਆਂ ਸਾਰੀਆਂ ਕਹਿੰਦੇ ਇੱਥੇ ਹੀ ਤਿਆਰ ਕਰੀਆਂ ਜਾਂਦੀਆਂ ਤੇ ਇੱਥੋਂ ਦੀਆਂ ਹੀ ਬਣਾਈਆਂ, ਸ਼ੁੱਧ ਦੇਸੀ ਘਿਓ ਤੇ ਸ਼ੁੱਧ ਮਠਿਆਈ ਦਾ। ਸਾਫ ਸਫਾਈ ਮੈਨੂੰ ਕਹਿੰਦੇ ਬਹੁਤ ਵਧੀਆ ਵੀ ਸਾਫ ਸਫਾਈ ਵਾਲੇ ਮਾਮਲੇ ਦਾ ਕੈਨੇਡਾ ਫੇਲ ਕਰਤਾ ਇਹਨਾਂ ਨੇ। ਆਹ ਬਾਹਰਲਾ ਵਿਊ ਤੁਸੀਂ ਗੁਰਦੁਆਰਾ ਸਾਹਿਬ ਦਾ ਦੇਖੋ, ਤੁਹਾਨੂੰ ਦਿਖਾਉਣੇ ਆ, ਤੇ ਮਾਰੋ ਨਿਗਾਹ ਤੇ ਕਰੋ ਦਰਸ਼ਨ ਬਾਈ ਜੀ। ਬਾਹਰੋਂ ਹੀ ਮੱਥਾ ਟੇਕ ਲਓ ਆਪਾਂ। ਸੰਗਤ ਵੀ ਬਹੁਤ ਆ ਰਹੀ ਆ, ਸਾਨੂੰ ਹੋ ਗਿਆ ਅੱਧਾ ਘੰਟਾ ਬੈਠਿਆਂ ਨੂੰ ਤੇ ਸੰਗਤ ਬਹੁਤ ਦੇਖੀ ਜਾਂਦੀ ਆਈ ਜਾਂਦੀ ਇੱਥੇ। ਇਸ ਗੱਲ ਦੇ ਵਿੱਚ ਬਾਕੀ ਬਹੁਤ ਵਧੀਆ ਲੱਗੀ ਗੱਲ ਬਾਈ ਜੀ, ਠੀਕ ਹੈ ਨਾ। ਆਹ ਦੇਖੋ ਮੇਨ ਗੇਟ ਇਹ, ਤੇ ਆਜੋ ਆਪਾਂ ਇਧਰਲੇ ਪਾਸੇ ਨੂੰ ਕੰਟੀਨ ਵਾਲੇ ਪਾਸੇ ਚੱਲਦੇ ਆਂ, ਫਿਰ ਉਧਰ ਦੇਖਦੇ ਆਂ ਕੀ ਗੱਲਬਾਤ ਹੈ ਤੇ ਕੀ ਮਾਹੌਲ ਹੈ।
ਤੇ ਨਾਲੇ ਫਿਰ ਚਾਹ ਚੂਹ ਦਾ ਆਰਡਰ ਦੇਖਦੇ ਆ ਕੀ ਦਿੰਦੇ ਆ ਤੇ ਕੀ ਖਾਂਦੇ ਪੀਂਦੇ ਆ। ਆਹ ਸਾਹਮਣੇ ਪਰਮੇਸ਼ਰ ਦਵਾਰ ਜੋ ਵੀ ਕੰਟੀਨ ਆ ਗਈ, ਨਾਲ ਹੀ ਇਹਦਾ ਚਾਹ ਵਾਲਾ ਆ ਗਿਆ, ਠੀਕ ਹੈ ਜੀ। ਉੱਪਰ ਆਹ ਫਲੈਕਸ ਲੱਗੀ ਹੋਈ ਆ ਬਾਬਾ ਜੀ ਦੀ ਤੇ ਇਹੋ ਜਿਹੀ ਗੱਲਬਾਤ ਹੈ। ਕੰਟੀਨ ਦੇ ਵਿੱਚ ਆ ਤੁਹਾਨੂੰ ਦਿਖਾਉਣਾ ਵੀ ਅੰਦਰਲੇ ਪਾਸੇ ਵੀ ਇੱਧਰ ਪੂਰੀ ਸਫਾਈ ਹੈ। ਦੇਖੋ ਸਿਰਾਂ ਤੇ ਮੁੰਡਿਆਂ ਨੇ ਕੱਪੜੇ ਰੁਮਾਲ ਬੰਨੇ ਹੋਏ ਆ ਤਾਂ ਕਿ ਵਾਲ ਵਗੈਰਾ ਕੁਝ ਜਿਹਾ ਲੱਗਣ ਨਾ, ਠੀਕ ਹੈ ਨਾ। ਤੇ ਗ੍ਰਿਲ ਸੈਂਡਵਿਚ ਜਿਹੜੇ ਹੈਗੇ ਆ ਤਿਆਰ ਕਰਦੇ ਆ ਸਾਰੇ, ਤੇ ਆਪਾਂ ਚੀਜ਼ ਸੈਂਡਵਿਚ ਕਰਾ ਲਏ ਤਿਆਰ। ਤੇ ਬਾਕੀ ਖਾਣ ਪੀਣ ਦੇ ਵਿੱਚ ਤੁਹਾਨੂੰ ਵੀ ਦੱਸਦੇ ਆ ਕਿਵੇਂ ਆ ਤੇ ਕਿਹੋ ਜਿਹਾ, ਠੀਕ ਹੈ ਨਾ ਜੀ। ਇਹੋ ਜਿਹੀਆਂ ਗੱਲਾਂ ਬਾਤਾਂ। ਤੇ ਆਜੋ ਫਿਰ ਆਪਾਂ ਚੱਲ ਕੇ ਹੁਣ ਘਰ 'ਚ ਬਹਿੰਦੇ ਹਾਂ ਹੁਣ ਆਪਾਂ ਬਾਈ ਜੀ। ਆ ਮਾਰੋ ਗੱਲਾਂ ਬਾਤਾਂ। ਇਹ ਆਏ ਆ ਹੁਣ ਜਾਣ ਦੀ ਤਿਆਰੀ ਚ ਆ, ਕਦੇ ਇਕੱਠੇ ਹੀ ਸਮਾਨ ਚੱਕ ਲਿਆਦਾ ਹੈ, ਆਏ ਲਾਹਾ ਲੈਂਦੇ ਆ।
ਨਹੀਂ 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 ਨਹੀਂ
ਬਾਈ ਜੀ, ਆਪਣਾ ਟੂਰ ਵੀ ਲੰਬਾ ਹੋ ਸਕਦਾ, ਰਸਤੇ 'ਚ
ਹਾਂ
ਸ਼ੂਗਰ ਸ਼ੂਗਰ ਫ੍ਰੀ ਬਿਸਕੁਟ ਲੈ ਲੈ ਨਾਲ।
ਖਾਣ ਨੂੰ ਸਮਾਨ ਤਾਂ ਹੋਵੇ। ਰਸਤੇ 'ਚ ਭੁੱਖੇ ਰਹੀਏ, ਸਮਾਨ ਕੋਲੇ ਹੋਣਾ ਜ਼ਰੂਰੀ ਹੈ।
ਹਾਂ ਹਾਂ, ਸੋ ਇਹ ਨਹੀਂ ਪਤਾ ਵੀ ਆਪਾਂ ਗਾਹ ਕੋਈ ਮੂਡ ਹੋਰ ਬਣਾ ਲਿਆ।
ਆ ਤੁਹਾਡੀ ਮੱਠੀ ਐ ਕਹਿ ਬਾਬਾ ਜੀ ਨੇ ਜਿਹੜੀ ਆਹ ਦਿੱਤੀ ਸੀ ਮੱਠੀ, ਇਹ ਉਹ ਇਹ ਉਹ ਮੱਠੀ ਹੈ ਜਿਹੜੀ, ਹਾਂ, ਖਸਤਾ ਮੱਠੀ ਜਿਹੜੀ ਬਾਬਾ ਜੀ ਨੇ ਆਪ ਖੁਦ ਇਹਨਾਂ ਦੀ ਪ੍ਰਮੋਟ ਕੀਤੀ ਸੀ ਜਿਹੜੀ।
ਹਾਂ ਹਾਂ, ਖਸਤਾ ਮੱਠੀ ਪ੍ਰਮੋਟ ਕੀਤੀ। ਹਾਂ, ਇਹਨਾਂ ਨੇ ਕਿਹਾ ਸੀ ਵੀ ਇਹ ਮਤਲਬ ਸੱਠ ਰੁਪਏ ਦਾ ਹੈ ਨਾ ਜੱਜ।
ਇਹ ਸੱਠ ਸੱਠ ਰੁਪਏ ਦਾ, ਸੱਠ ਰੁਪਏ
ਸ਼ਾਇਦ ਹਾਂ ਸੱਠ
ਹਾਂ, ਨਹੀਂ ਨਹੀਂ, ਬਹੁਤ ਵਧੀਆ, ਖਾਣ ਚ ਵੀ ਬਹੁਤ ਵਧੀਆ।
ਦਾ। ਆ ਆ ਇਹਨਾਂ ਦੇ ਆ ਜਿਹੜੇ ਹੈਗੇ ਆ ਇਹਨਾਂ ਦੇ ਆ ਇਹਨਾਂ ਦੇ ਸ਼ੂਗਰ ਫ੍ਰੀ ਆ ਬਿਸਕਿਟ ਜਿਹੜੇ
ਤੈਨੂੰ ਵੀ ਲੈ ਦਈਏ ਤੇ ਗੈਰੀ
ਅੱਛਾ, ਇਹ ਕਿਆ ਬਾਤ ਹੈ।
ਨੂੰ ਲੈ ਦੀ ਮਿੱਠੀ ਪੁੱਛ ਤੇ ਲੈਣੀ।
ਆ ਸ਼ੂਗਰ ਫ੍ਰੀ ਹੈ,
ਅੱਛਾ,
ਹਾਂ, ਸ਼ੂਗਰ ਫ੍ਰੀ।
ਆ ਸ਼ੂਗਰ ਫ੍ਰੀ ਹੈ ਜਿਹੜੇ, ਇਹ ਬਹੁਤ ਵਧੀਆ ਲਿਆ।
ਵਧੀਆ ਸਮਾਨ ਹੈ।
ਜੇ ਮੈਂ ਤਾਂ ਦੇਣਾ।
ਨਹੀਂ, ਗੈਰੀ ਪੁੱਛਣਾ ਬੱਚੇ ਤੈਨੂੰ ਵੀ ਲੈ ਦਈਏ ਘਰੇ ਕਰਦੇ।
ਹਾਂ, ਆਪ ਆਪਾਂ ਮੱਠੀ ਲੈ ਲਓ। ਹਾਂਜੀ ਹਾਂਜੀ ਹਾਂ
ਠੀਕ ਹੈ। ਹੋਰ ਹੋਰ ਤੂੰ ਤਾਂ ਲੈਣਾ ਕੁਝ?
ਨਹੀਂ, ਮੈਂ ਨਹੀਂ ਲੈਣਾ। ਮੈਂ ਆਹ ਬਿਸਕਿਟ ਬਹੁਤ ਵਧੀਆ ਇਹਨਾਂ ਦੇ ਕਲੌਂਜੀ ਤੇ ਮੇਥੀ ਦੇ ਮਿਕਸ ਬਣਾ ਕੇ ਤੇ ਇਹਨਾਂ ਨੇ ਜਿਹੜੀ ਆ ਉੱਪਰ ਲਾਇਆ ਵੀ ਆ ਆਪਣੇ ਤਿਲ, ਸੀਡ ਸੀਡ ਜਿਹੜੇ ਤਿਲ, ਹਾਂ, ਉਹ ਲਾਏ ਹੋਏ ਆ ਤੇ ਬਹੁਤ ਵਧੀਆ, ਬਹੁਤ ਟੇਸਟੀ ਆ, ਬੜੇ ਨਜ਼ਾਰੇ ਆਏ।
ਜੀ। ਮਾਨ ਸਾਹਿਬ ਹਟੇ ਨਹੀਂ। ਅੱਛਾ, ਹਾਂ, ਉੱਤੇ ਲਾਤੇ ਸੀਡ ਲਾਤੇ, ਤਿਲ ਲਾਤੇ। ਹਾਂ, ਨਹੀਂ ਨਹੀਂ, ਸੋਹਣਾ,
ਮੈਂ ਖਾ ਕੇ ਦੇਖਿਆ, ਬਹੁਤ ਨਹੀਂ ਬਹੁਤ ਬਹੁਤ ਟੇਸਟੀ ਆ ਇਹ।
ਕਿਆ ਬਾਤ, ਕਿਆ ਬਾਤ। ਚਲੋ ਖਾਸਾ ਖਾਸਾ ਸਮਾਨ ਲੈ ਲਿਆ ਆਪਾਂ ਫਿਰ ਹਨਾ।
ਹੂੰ, ਖਾਸਾ ਸਮਾਨ।
ਲਓ ਜੀ, ਚਾਹ ਵੀ ਆ ਗਈ ਆਪਣੀ।
ਸ਼ੂਗਰ ਐਡ ਕਰ ਦਈਏ ਕਿ?
ਹਾਂ ਜੀ ਹਾਂ, ਕਰ ਦਿਓ, ਆਪਾਂ ਤਾਂ ਸ਼ੂਗਰ ਸ਼ਾਗਰ ਦੇ ਫੱਟੇ ਚੱਕ ਦਿੰਨੇ ਆਪਾਂ ਤਾਂ। ਲਓ ਬਾਈ ਜੀ, ਚਾਹ ਵੀ ਕਾਫੀ ਟਾਈਪ ਬਣਾਈ ਆ ਪੂਰੀ ਹਨਾ, ਨਜ਼ਾਰੇਦਾਰ ਤੇ ਕੈਨੇਡਾ ਸਟਾਈਲ ਪੂਰਾ, ਠੀਕ ਹੈ ਨਾ। ਇਹੋ ਜਿਹੀ ਗੱਲਬਾਤ ਆ ਪਰਮੇਸ਼ਰ ਦਵਾਰ ਦੀ ਤੇ ਬਹੁਤ ਹੀ ਵਧੀਆ ਲੱਗਿਆ ਤੇ ਬਾਕੀ ਮਤਲਬ ਕਿ ਅੱਜ ਖੁਸ਼ ਕਰਤਾ ਦਿਲ ਮਾਨ ਸਾਹਿਬ ਨੇ। ਤੇ ਮਾਨ ਕਹਿੰਦਾ ਸਪੈਸ਼ਲ ਚਾਹ ਪੀਣਾ ਆਪਾਂ ਪਰਮੇਸ਼ਰ ਦਵਾਰ ਉੱਥੇ ਚੱਲਦੇ ਆ ਪਟਿਆਲੇ ਦੇ। ਵੀ ਤੁਸੀਂ ਇਹ ਦੇਖ ਲਓ ਵੀ ਕਮਾਲ ਦੇ ਬੰਦੇ ਆ, ਪਹਿਲੇ ਬੰਦੇ ਇਹ ਜਿਹੇ ਜਿਹੜੇ ਰ- ਸਿਰਫ ਚਾਹ ਪੀਣਾ ਆਮ ਕਿੰਨੇ ਦਸ ਵੀਹ ਰੁਪਏ ਦਾ ਕੱਪ ਆ ਚਾਹ ਦਾ, ਤੇ ਤੁਸੀਂ ਇਹ ਦੇਖ ਲਓ ਵੀ ਉਹ ਪੀਣਾ ਸੀ ਇੰਨੀ ਪਟਿਆਲੇ, ਬਠਿੰਡੇ ਤੋਂ ਪਟਿਆਲੇ ਆ ਗਿਆ ਸੀ ਇੰਨੀ ਦੂਰ ਸਿਰਫ ਚਾਹ ਪੀਣ, ਚਾਹ ਪੀਣ ਤੇ ਆ ਸੈਂਡਵਿਚ, ਸੈਂਡਵਿਚ ਹੋ ਗਿਆ। ਉਧਰ ਜਾ ਜੀ ਤੇ ਮਾਨ ਸਾਹਿਬ ਉੱਥੇ ਮੈਂ ਕਾਰ 'ਚ ਬਹਿ ਗਿਆ ਆ ਕੇ ਤੇ ਮੈਂ ਕਿਹਾ ਆਪਾਂ ਇੱਥੇ ਛਕਦੇ ਆ, ਠੀਕ ਹੈ ਜੀ। ਇਹੋ ਜਿਹੀਆਂ ਗੱਲਾਂ ਬਾਤਾਂ ਵੀ ਬਈ ਲਾਜਵਾਬ ਹੈ ਸੈਂਡਵਿਚ, ਪੂਰੇ ਲਾਜਵਾਬ, ਹਾਈਜੈਨਿਕ ਟੇਸਟ ਵਜੋਂ ਤੇ ਬਹੁਤ ਵਧੀਆ, ਇੱਕ ਨੰਬਰ। ਸਾਰਾ ਫੂਡ ਵਿੱਚ ਕੋਰਨ ਕੂਰਨ ਸਭ ਕੁਝ ਵਧੀਆ, ਵੈਜੀਆਂ ਬੁਜੀਆਂ ਸੋਹਣੀਆਂ ਪਾਈਆਂ, ਠੀਕ ਹੈ ਨਾ। ਇਹੋ ਜਿਹੀ ਗੱਲਬਾਤ ਹੈ ਬਾਈ ਸੋਹਣਾ ਵੀ ਬਾਈ ਜੀ, ਇੱਕ ਨੰਬਰ ਫੂਡ, ਹਾਈਜੈਨਿਕ, ਸਫਾਈ ਵੱਲੋਂ, ਖਾਸ ਟੇਸਟ ਵੱਲੋਂ ਪੂਰਾ ਲਾਜਵਾਬ ਹਨਾ।
ਪੈਸਾ ਵਸੂਲ ਆ, ਪੈਸਾ ਵਸੂਲ। ਮਤਲਬ ਕਿ ਇੰਨੀ ਦੂਰੋਂ ਚੱਲੇ ਆ, ਵਾਕਈ ਮਾਨ ਸਾਹਿਬ ਦੀ ਗੱਲ ਸਹੀ ਹੈ। ਤੇ ਉਹ ਦੇਖ ਮਾਨ ਸਾਹਿਬ ਚੁੰਬੜੇ ਪਏ ਆ ਤੇ ਮੈਨੂੰ ਥੋੜਾ ਜਿਹਾ ਖੜ ਕੇ ਖਾਣ ਚ ਆਉਂਦੀ ਆ ਦਿੱਕਤ, ਤੇ ਮੈਂ ਤਾਂ ਫਿਰ ਕਾਰ 'ਚ ਬਹਿ ਕੇ ਮੈਂ ਕਿਹਾ ਵੀ ਮੈਂ ਇੱਥੇ ਤੇ ਤੁਸੀਂ ਉੱਥੇ ਚਲਾਓ, ਠੀਕ ਆ ਨਾ? ਇਹੋ ਜਿਹੀਆਂ ਗੱਲਾਂ ਬਾਤਾਂ। ਤੇ ਵੀ ਜਿਹੜੇ ਬੰਦੇ ਆਉਣਾ ਜਾਣਾ ਕਿਤੇ ਹੋਰ ਦੀਪਕ ਢਾਬੇ ਹੋਰ ਖੜਨ ਦੇ ਨਾਲੋਂ ਮੇਰੇ ਹਿਸਾਬ 'ਚ ਵੀ ਇੱਥੇ ਖੜਨਾ ਜ਼ਿਆਦਾ ਵਧੀਆ, ਫੂਡ ਵਧੀਆ, ਹੋਰ ਨਾਲੇ ਖਾਣ ਪੀਣ 'ਚ ਤੇ ਸਿਸਟਮ ਸਾਰਾ ਵਧੀਆ ਬਈ ਯਾਰ। ਪੈਸਾ ਵਸੂਲ ਆ, ਪੈਸਾ ਵਸੂਲ, ਮੈਂ ਤੁਹਾਨੂੰ ਦੱਸਤੀ ਗੱਲ। ਜਸ਼ਪਾਲ ਤੇ ਜਸ਼ੂ ਜੀ ਤੇ ਸੇਠ ਮੱਠੀ ਖਾਂਦੇ ਸੀ। ਮੈਂ ਕਿਹਾ ਮੱਠੀ ਤਾਂ ਇੱਧਰ ਵੀ ਚਾਹੀਦਾ ਮਾਨ ਸਾਹਿਬ ਨੂੰ। ਮੈਂ ਕਿਹਾ ਲਿਆਓ ਫਿਰ ਕਰੀਏ ਚੈੱਕ ਕੀ ਕਹਿੰਦੀ ਹੈ ਮੱਠੀ ਇਹਨਾਂ ਦੀ। ਵੀ ਮੱਠੀ ਅੱਜ ਮੈਂ ਦੂਜੀ ਵਾਰੀ ਖਾਣ ਲੱਗਿਆ, ਵੀ ਮੱਠੀ ਮੈਂ ਪਹਿਲਾਂ ਵੀ ਖਾਧੀ ਹੈ, ਵੀ ਮੱਠੀ ਬੇਜਾ ਹੀ ਸਵਾਦ ਤੇ ਬਹੁਤ ਵਧੀਆ ਮੱਠੀ ਹੈ ਬਾਈ। ਨਾਲੇ ਬਣੀਆਂ ਮੈਂ ਕਿਹਾ ਜ਼ਿਆਦਾਤਰ ਫੂਡ ਇਹ ਕਹਿੰਦੇ ਦੇਸੀ ਘਿਓ ਚ ਸਾਡੇ ਇੱਥੇ ਆਪਦੇ ਤੇ ਆਪਦੀਆਂ ਬਣਾਈਆਂ ਵੀ ਆਪਦੀ ਵਧੀਆ, ਘਰ ਵਾਸਤੇ ਖਾਣੀਆਂ ਕਰਨੀਆਂ ਤੇ ਬਹੁਤ ਵਧੀਆ ਮੇਰੇ ਹਿਸਾਬ ਚ ਬਾਈ ਇਹ। ਠੀਕ ਹੈ ਜੀ, ਹੁਣ ਖਾ ਪੀ ਕੇ ਪ੍ਰੋਪਰ ਤੇ ਫਿਰ ਕਰਦੇ ਹਾਂ ਗੱਲਬਾਤ ਤੇ ਦੱਸਦੇ ਹਾਂ ਤੁਹਾਨੂੰ ਨਵੀਂ ਰੇਸ਼ੋ ਕੀ ਰੂਪ ਰੇਖਾ ਸਾਡੀ ਨਵੀਂ। ਲਓ ਜੀ, ਰਾਜਿਆਂ ਦਾ ਸ਼ਹਿਰ ਕਹਿੰਦੇ ਪਟਿਆਲਾ, ਕਹਿੰਦੇ ਕਾਕੇ ਹੁਣ ਨਾ ਚਾਹ ਕੌਫੀ ਪੀ ਕੇ ਤੇ ਪੇਟ ਪੂਜਾ ਕਰਕੇ ਤੇ ਫਿਰ ਇੱਧਰ ਨੂੰ ਆ ਗਿਆ ਸੀ। ਹੁਣ ਇੱਥੇ ਮਾੜਾ ਮੋਟਾ ਗੇੜਾ ਫੇੜਾ ਦਿੰਦੇ ਆ, ਫਿਰ ਦੇਖਦੇ ਆ ਕੀ ਬਣਦਾ, ਕੀ ਮਾਹੌਲ ਹੈ, ਤੇ ਫਿਰ ਤੁਹਾਨੂੰ ਮਿਲਾਉਂਦੇ ਆ ਕਿਸੇ ਨਵੀਂ ਗੱਲਬਾਤ ਦੇ ਨਾਲ, ਠੀਕ ਹੈ ਨਾ? ਇਹ ਗੱਲਾਂ ਬਾਤਾਂ ਫਿਰ ਇੱਥੋਂ ਦੀਆਂ ਸ਼ਹਿਰ ਦੀਆਂ ਬਾਈ। ਹਾਂਜੀ ਬਾਈ ਜੀ, ਲਓ ਜੀ ਨਿਕਲਦੇ ਆ ਸ਼ਹਿਰ ਚੋਂ ਬਾਹਰ ਵਾਲੇ ਪਾਸੇ ਤੇ ਬਾਹਰਲਾ ਮਾਹੌਲ ਗ੍ਰੀਨਰੀ ਪੂਰੀ ਹੈ ਇੱਥੇ, ਜਿਹੜੀ ਗੱਲਬਾਤ ਆ ਮਾਰੋ ਸਾਹਮਣੇ ਵਾਲੇ ਪਾਸੇ ਨਿਗਾਹ ਤੁਸੀਂ, ਠੀਕ ਹੈ ਨਾ? ਗ੍ਰੀਨਰੀ ਦੇ ਵਿੱਚ ਇੱਕ ਨੰਬਰ ਹੈ ਬਾਈ ਸ਼ਹਿਰ, ਅੱਜ ਵੀ ਇੱਕ ਨੰਬਰ ਹੈ, ਪਹਿਲਾਂ ਵੀ ਇੱਕ ਨੰਬਰ ਸੀ, ਅੱਜ ਵੀ ਇੱਕ ਨੰਬਰ ਹੈ, ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ। ਲਓ ਜੀ, ਚੂਬਰ ਕਹਿੰਦੇ ਆ ਕੇ ਪਟਿਆਲੇ ਚੋਂ ਬਾਹਰ ਨਿਕਲੇ ਅਸੀਂ ਵੀ ਕਿਰਾ ਬਾਹਰਲੇ ਪਾਸੇ ਨੂੰ ਚੱਲੀਏ ਤੇ ਫਿਰ ਦੇਖਦੇ ਆ ਮਾਹੌਲ ਕੀ ਗੱਲਬਾਤ ਹੈ। ਤੇ ਦਿਨ ਜਿਹਾ ਛਿਪਦਾ ਜਾਂਦਾ ਟਾਈਮ ਦੇ ਹਿਸਾਬ ਨਾਲ, ਕਿਰਾ ਵਾਟ ਵੀ ਨੇੜੇ ਕਰੀਏ। ਚਾਹ ਚਾਹ ਦੇ ਚੱਕਰਾਂ 'ਚ ਖਾਸੀ ਦੂਰ ਆ ਗਏ ਅਸੀਂ ਤੇ ਕਿਰਾ ਥੋੜੀ ਜਿਹੀ ਬਾਟ ਨਿਬੇੜ ਕੇ ਤੇ ਫਿਰ ਗੱਲਬਾਤ ਕਰਦੇ ਆ ਤੇ ਲਾਉਣੇ ਆ ਕਿਸੇ ਪਾਸੇ, ਦੇਖਦੇ ਆ ਫਿਰ ਸੁਣਾਉਣੇ ਆ ਤੁਹਾਨੂੰ ਗੱਲਾਂ ਬਾਤਾਂ ਚੱਲ ਕੇ, ਠੀਕ ਹੈ ਨਾ ਜੀ? ਆ ਜਾਓ ਫਿਰ। ਲਓ ਜੀ ਬਾਈ ਜੀ, ਅੱਠ ਵੱਜ ਗਏ ਤੇ ਹੁਣ ਘਰੇ ਪਹੁੰਚਿਆ ਸਮਝ ਲਓ ਰਾਤ ਦੇ। ਤੇ ਚਾਹ ਦਾ ਸ਼ੌਕ ਇਹੋ ਜਿਹਾ ਭੈੜਾ ਤੇ ਮਤਲਬ ਕਿ ਤੁਸੀਂ ਇਹ ਦੇਖ ਲਓ ਰਾਮਪੁਰੋਂ ਬੈਠੇ ਬੈਠੇ ਤੇ ਉੱਥੇ ਜਾਏ ਅਸੀਂ, ਠੀਕ ਹੈ ਨਾ? ਤੇ ਮਾਨ ਸਾਹਿਬ ਚੱਲੇ ਹੁਣ ਆਪਦਾ ਗਿੱਦੜਬਾਹੇ ਨੂੰ, ਆਪਾਂ ਉਤਰ ਗਏ ਤੇ ਮੈਂ ਦੰਨੇ ਆਪਾਂ ਇਹਨਾਂ ਨੂੰ ਇਜਾਜ਼ਤ, ਇਹ ਕਹਿੰਦੇ ਲੇਟ ਬਹੁਤ ਆ। ਓਕੇ ਜੀ, ਤੇ ਇਹੋ ਜਿਹੀਆਂ ਗੱਲਾਂ ਬਾਤਾਂ ਭਾਜੀ ਇਸ ਤਰ੍ਹਾਂ ਮਿਲਦੇ ਆ ਫਿਰ ਆਪਾਂ ਕਿਸੇ ਨਵੇਂ ਦਿਨ ਤੇ ਨਵੀਂ ਗੱਲਬਾਤ ਨਾਲ। ਤੇ ਵੀਡੀਓ ਚੰਗੀ ਲੱਗਦੀ ਹੈ ਸ਼ੇਅਰ ਕਰਦਿਆ ਕਰੋ। ਬਾਕੀ ਦੱਸਿਓ ਫਿਰ ਕਮੈਂਟ ਦੇ ਵਿੱਚ ਕਿਹੜੇ ਕਿਹੜੇ ਬੰਦੇ ਗਏ ਆ ਪਟਿਆਲੇ ਤੱਕ ਚਾਹ ਪੀਣ ਤੇ ਚਾਹ ਦੇ ਸ਼ੌਕੀਨ ਆ ਜਾਂ ਹੋਰ ਬੰਦੇ, ਠੀਕ ਆ, ਆਪਣੇ ਵਾਂਗੂ ਵੀ ਦੂਰ ਦੂਰ ਨਿਕਲ ਜਾਂਦੇ ਆ। ਦੇਖਿਓ ਇਹੋ ਜਿਹੀਆਂ ਗੱਲਾਂ ਬਾਤਾਂ। ਚਲੋ ਨਾਲੇ ਆਊਟਿੰਗ ਹੋ ਗਈ ਤੇ ਨਾਲੇ ਗੇੜਾ ਕੱਢਿਆ ਤੇ ਨਾਲੇ ਐ ਵੀ ਮਿਲੇ ਹਨਾ, ਯਾਰਾਂ ਦੋਸਤਾਂ ਨੂੰ ਮਿਲੇ। ਤੇ ਚਲੋ ਜੀ ਮਿਲਦੇ ਆ ਫਿਰ ਕਿਸੇ ਨਵੇਂ ਦਿਨ ਤੇ ਕਿਸੇ ਨਵੀਂ ਗੱਲਬਾਤ ਦੇ ਨਾਲ। ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ।